ਮੇਲ ਤੁਹਾਡੇ ਨਾਲ ਕਿਵੇਂ ਹੁੰਦਾ? ਕਿਉਂਕਿ ਜਿਹੜੇ ਜਿਹੜੇ ਗਿਆਰਾਂ ਕੁ ਬੱਚੇ ਜਿਹੜੇ ਤਾਂ ਮੈਂ ਕਹਾਂ ਕਿ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਸੇ ਦੇ ਫਾਦਰ ਸਿਕਿਉਰਿਟੀ ਗਾਰਡ ਸੀਗੇ, ਕਿਸੇ ਦੇ ਆਟੋ ਰਿਕਸ਼ਾ ਚਲਾਉਂਦੇ ਸੀਗੇ, ਬਹੁਤ ਕੋਈ ਬਹੁਤ ਹੀ ਬੈਕਵਰਡ ਫੈਮਿਲੀ ਤੋਂ ਸੀ, ਇਹ ਕਿਵੇਂ ਆਉਂਦੇ ਨੇ ਤੁਹਾਡੇ ਨਾਲ?
ਸਰ ਤੁਸੀਂ ਸਰ ਤੁਸੀਂ ਇੱਕ ਛੋਟਾ ਜਿਹਾ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਲੋਕ ਕਿੱਥੋਂ ਤੁਰੇ ਆਉਂਦੇ ਨੇ। ਚਾਂਸ ਦੀ ਗੱਲ ਹੁੰਦੀ ਹੈ, ਮੈਂ ਕਹਿੰਦਾ ਇਹ 'ਚ ਵਕਤ ਦਾ ਹੁੰਦਾ ਨਾ, ਚਾਂਸ ਹੈਗਾ ਸੀ ਕਿ ਮੈਨੂੰ ਦੋ ਬੱਚੇ ਮਿਲੇ ਸਰ। ਉਹ ਦੋ ਬੱਚੇ ਕਹਿੰਦੇ ਵੀ ਸਾਨੂੰ ਕੋਚਿੰਗ ਇੰਸਟੀਚਿਊਟ ਚੋਂ ਅਸੀਂ ਆਪਦੀ ਸਟੱਡੀ ਅੱਗੇ ਜਾਰੀ ਨਹੀਂ ਰੱਖ ਸਕੇ, ਅਸੀਂ ਦੋ ਕਿਸ਼ਤਾਂ ਕੀਤੀਆਂ ਸੀ, ਇੱਕ ਅਸੀਂ ਦੇ ਦਿੱਤੀ, ਦੂਜੀ ਸਾਡੇ ਕੋਲ ਦੇਣ ਜੋਗੀ ਨਹੀਂ ਤੇ ਦੂਜੀ ਦਾ ਟਾਈਮ ਆ ਗਿਆ ਤੇ ਮਹੀਨਾ ਕੁ ਤਾਂ ਸਾਨੂੰ ਉਹਨਾਂ ਨੇ ਐਕਸਟੈਂਡ ਕਰਤਾ, ਪਰ ਸਾਡੇ ਕੋਲ ਹੈ ਨਹੀਂ ਪੈਸੇ। ਮਤਲਬ ਟੀਚਰ ਸੀ ਨਹੀਂਗਾ, ਮੇਰਾ ਜੀ ਕਰਦਾ ਸੀ ਕਦੀ ਟੀਚਰ ਬਣਨ ਨੂੰ, ਪਰ ਮੈਂ ਮੈਂ ਤਾਂ ਵਕਾਲਤ ਕਰ ਰਿਹਾ ਪਿਛਲੇ ਪੈਂਤੀ ਛੱਤੀ ਸਾਲ ਤੋਂ। ਮੈਂ ਉਹਨਾਂ ਨੂੰ ਕਿਹਾ ਕੱਲ੍ਹ ਯਾਰ ਸੀ ਪੀ ਸੀ ਦੀ ਕਿਤਾਬ ਸਾਡੇ ਕੋਡ ਆਫ ਸਿਵਲ ਪ੍ਰੋਸੀਜਰ ਤੇ ਕਨਸਟੀਟਿਊਸ਼ਨ ਦੀ ਲੈ ਕੇ ਆਇਆ ਜੇ, ਬੇਅਰ ਐਕਟ ਤੁਹਾਡੇ ਕੋਲ ਹੈਗੇ ਨੇ? ਕਹਿੰਦੇ ਹੈਗੇ ਨੇ। ਮੈਂ ਕਿਹਾ ਕੱਲ੍ਹ ਉਹ ਲੈ ਆਇਆ ਜੇ, ਮੈਂ ਪੜ੍ਹ ਕੇ ਆਊਂ, ਤੁਹਾਨੂੰ ਕੱਲ੍ਹ ਤੋਂ ਪੜ੍ਹਾਇਆ ਕਰੂੰ। ਉਹ ਦੋ ਬੱਚਿਆਂ ਨੂੰ ਪੜ੍ਹਾਉਣ ਲੱਗਾ ਜੀ, ਪੰਜ ਸੱਤ ਦਿਨਾਂ ਬਾਅਦ ਮੈਨੂੰ ਲੱਗਾ ਵੀ ਦੋਵਾਂ ਨੂੰ ਵੀ ਪੜ੍ਹਾਉਣਾ ਹੀ ਹੈ, ਇਸ ਤਰ੍ਹਾਂ ਦੇ ਹੋਰ ਵੀ ਕਈ ਹੋਣੇ ਨੇ। ਫਿਰ ਮੈਂ ਇੱਕ ਮੈਸੇਜ ਜਿਹਾ ਕੀਤਾ, ਮੇਰੇ ਕੋਲ ਪੱਚੀ ਤੀਹ ਚਾਲੀ ਬੰਦੇ ਆ ਗਏ। ਤੇ ਇੱਥੇ ਮੰਨ ਲਓ ਤੁਸੀਂ ਤੀਹ ਪੈਂਤੀ ਬੱਚੇ ਬੈਠੇ ਨੇ, ਇੱਕ ਤਾਂ ਪਤਾ ਨਹੀਂ ਲੱਗ ਸਕਦਾ ਕਿਸੇ ਨੂੰ ਇੱਕ ਦੂਜੇ ਤੋਂ ਵੀ ਇਹਦੇ 'ਚ ਕਿਹੜਾ ਕਿਸ ਤਰ੍ਹਾਂ ਦਾ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੇ ਜੀ। ਮਤਲਬ ਅਸੀਂ ਵੀ ਟਰਾਈ ਕੀ ਇੱਕ ਇਸ ਤਰ੍ਹਾਂ, ਫਿਰ ਉਹ ਇੱਕ ਕਲਾਸ ਵਿੱਚ ਇੱਕ ਅਲੱਗ ਤਰ੍ਹਾਂ ਦਾ ਡਿਵੀਜ਼ਨ ਜਿਹਾ ਹੋ ਜਾਂਦਾ ਹੈ, ਆ ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ। ਮੋਸਟਲੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਇੱਥੇ ਜੀ ਕੌਣ ਕਿਸ ਤਰ੍ਹਾਂ ਰਹਿ ਰਿਹਾ, ਕਿੰਨੇ ਕੁਝ ਪੇਮੈਂਟ ਕੀਤੀ, ਕਿੰਨੇ ਨਹੀਂ ਕੀਤੀ, ਦੋ ਚਾਰ ਬੱਚਿਆਂ ਤੋਂ ਇਲਾਵਾ ਨਹੀਂ ਪਤਾ ਹੁੰਦਾ। ਕੁਝ ਬੱਚੇ ਇਹੋ ਜਿਹੇ ਨੇ ਜਿਹੜੇ ਆ ਹੀ ਨਹੀਂ ਸਕਦੇ, ਪਰ ਬਹੁਤ ਟੈਲੈਂਟਡ ਨੇ, ਉਹ ਰਹਿ ਵੀ ਨਹੀਂ ਸਕਦੇ, ਉਹ ਪੀਜੀ ਦਾ ਖਰਚ ਵੀ ਨਹੀਂ ਕਰ ਸਕਦੇ। ਫਿਰ ਉਹਦੇ ਵਾਸਤੇ ਹੈਗੇ ਨੇ ਮੇਰੇ ਕੋਲ ਬਾਕੀ ਤੀਹ ਹੋਰ ਬੈਠੇ ਨੇ ਨਾ, ਇਹ ਫਿਰ ਹੈਲਪ ਕਰਦੇ ਨੇ। ਉਹ ਵਰਚੁਅਲੀ ਹੁਣ ਤਾਂ ਇਹ ਹੋ ਗਿਆ ਕਿ ਇੱਕ ਨੂੰ ਇੱਕ ਦੇ ਦਿੰਦਾ ਤੇ ਦੂਜੇ ਨੂੰ ਆ ਚੱਲ ਜਾਂਦਾ ਜੀ, ਬਹੁਤ ਕੋਈ ਪ੍ਰੋਬਲਮ ਨਹੀਂ ਹੈ। ਪੈਸਾ ਕਦੀ ਇਸ਼ੂ ਨਹੀਂ ਜੀ, ਪੈਸਾ ਤਾਂ ਇੰਨਾ ਦੇਣ ਨੂੰ ਤਿਆਰ ਬੈਠੇ ਨੇ ਲੋਕ ਜੀ, ਪੈਸੇ ਦੀ ਪੈਸੇ ਦੀ ਤਾਂ ਲੋੜ ਹੀ ਨਹੀਂ ਇੱਥੇ, ਪੈਸੇ ਦੀ ਲੋੜ ਹੀ ਨਹੀਂ ਜੀ।
ਅਸਲ ਜਿਵੇਂ ਆਪਾਂ ਜ਼ਿਕਰ
ਹੁਣ ਤੁਸੀਂ ਇਹ ਵੇਖੋ, ਮੇਰੇ ਵੀਹ ਬੱਚੇ ਲੱਗੇ ਨੇ, ਉਹ ਵੀਹਾਂ ਨੂੰ ਪੜ੍ਹਾ ਸਕਦੇ ਨੇ, ਸਾਲ ਦਾ ਇੱਕ ਤਾਂ ਲੱਖ ਰੁਪਈਆ ਚਾਹੀਦਾ ਇੱਕ ਬੱਚੇ ਨੂੰ। ਫਿਰ
ਮੇਲ ਤੁਹਾਡੇ ਨਾਲ ਕਿਵੇਂ ਹੁੰਦਾ? ਕਿਉਂਕਿ ਜਿਹੜੇ ਜਿਹੜੇ ਗਿਆਰਾਂ ਕੁ ਬੱਚੇ ਜਿਹੜੇ ਤਾਂ ਮੈਂ ਕਹਾਂ ਕਿ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਸੇ ਦੇ ਫਾਦਰ ਸਿਕਿਉਰਿਟੀ ਗਾਰਡ ਸੀਗੇ, ਕਿਸੇ ਦੇ ਆਟੋ ਰਿਕਸ਼ਾ ਚਲਾਉਂਦੇ ਸੀਗੇ, ਬਹੁਤ ਕੋਈ ਬਹੁਤ ਹੀ ਬੈਕਵਰਡ ਫੈਮਿਲੀ ਤੋਂ ਸੀ, ਇਹ ਕਿਵੇਂ ਆਉਂਦੇ ਨੇ ਤੁਹਾਡੇ ਨਾਲ?
ਸਰ ਤੁਸੀਂ ਸਰ ਤੁਸੀਂ ਇੱਕ ਛੋਟਾ ਜਿਹਾ ਭੰਡਾਰਾ ਲਾ ਕੇ ਵੇਖੋ, ਲੋਕ ਕਿੱਥੋਂ ਤੁਰੇ ਆਉਂਦੇ ਨੇ। ਉਹ ਬਹੁਤ ਜ਼ਿਆਦਾ ਇਹ ਮਤਲਬ ਪਤਾ ਲੱਗ ਜਾਂਦਾ ਜੀ ਜਦੋਂ ਤੁਸੀਂ ਕੁਝ ਕੰਮ ਕਰ ਰਹੇ ਹੁੰਦੇ ਨੇ, ਬੱਚੇ ਤੋਂ ਬੱਚੇ ਨੂੰ ਪਤਾ ਲੱਗਦਾ, ਬੱਚੇ ਤੋਂ ਬੱਚੇ ਨੂੰ ਪਤਾ ਲੱਗਦਾ। ਸ਼ੁਰੂ 'ਚ ਤਾਂ ਮੈਂ ਇੱਕ ਵਾਰੀ ਮੈਸੇਜ ਕੀਤਾ ਸੀ ਸ਼ੁਰੂ ਸ਼ੁਰੂ 'ਚ, ਉਦੋਂ ਮੇਰੇ ਕੋਲ ਵੀਹ ਕੁ ਬੱਚੇ ਆ ਗਏ, ਪਰ ਹੁਣ ਤਾਂ ਬੱਚੇ ਤੋਂ ਬੱਚੇ ਨੂੰ ਪਤਾ ਲੱਗ ਜਾਂਦਾ ਜੀ। ਇਸ ਤਰ੍ਹਾਂ ਲੋੜਵੰਦ ਹੁੰਦਾ ਨਾ, ਉਹਦੀ ਕੋਈ ਦੋਸਤ ਮਿੱਤਰ ਹੈ। ਦੇਖੋ ਇੱਕ ਆਪਣਾ ਸਮਾਜਿਕ ਢਾਂਚਾ ਜਿਹਾ ਬਣਿਆ ਹੋਇਆ, ਜਿਹੜਾ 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 ਜਿਸ ਕੈਟਾਗਰੀ ਜਿਹਦਾ ਹੁੰਦਾ ਉਹਦੇ ਉਹਦੀ ਦੋਸਤ ਮਿੱਤਰਤਾ ਉਹਦੇ 'ਚ ਹੁੰਦੀ ਹੈ, ਫਿਰ ਉਹ ਇੱਕ ਦੂਜੇ ਤੋਂ ਪਤਾ ਲੱਗ ਜਾਂਦਾ। ਮੋਸਟਲੀ ਇੱਕ ਦੂਜੇ ਤੋਂ ਪਤਾ ਲੱਗ ਕੇ ਹੀ ਆ ਗਏ ਮੇਰੇ ਕੋਲ ਜੀ ਹੌਲੀ ਹੌਲੀ ਕਰਕੇ। ਇਹ 'ਚ ਵਕਤ ਦਾ ਹੁੰਦਾ ਨਾ, ਚਾਂਸ ਹੈਗਾ ਸੀ ਕਿ ਮੈਨੂੰ ਦੋ ਬੱਚੇ ਮਿਲੇ ਸਰ।
ਉਹ ਦੋ ਬੱਚੇ ਕਹਿੰਦੇ ਵੀ ਸਾਨੂੰ ਕੋਚਿੰਗ ਇੰਸਟੀਚਿਊਟ ਚੋਂ ਅਸੀਂ ਆਪਦੀ ਸਟੱਡੀ ਅੱਗੇ ਜਾਰੀ ਨਹੀਂ ਰੱਖ ਸਕੇ, ਅਸੀਂ ਦੋ ਕਿਸ਼ਤਾਂ ਕੀਤੀਆਂ ਸੀ, ਇੱਕ ਅਸੀਂ ਦੇ ਦਿੱਤੀ, ਦੂਜੀ ਸਾਡੇ ਕੋਲ ਦੇਣ ਜੋਗੀ ਨਹੀਂ ਤੇ ਦੂਜੀ ਦਾ ਟਾਈਮ ਆ ਗਿਆ ਤੇ ਮਹੀਨਾ ਕੁ ਤਾਂ ਸਾਨੂੰ ਉਹਨਾਂ ਨੇ ਐਕਸਟੈਂਡ ਕਰਤਾ, ਪਰ ਸਾਡੇ ਕੋਲ ਹੈ ਨਹੀਂ ਪੈਸੇ। ਹੁਣ ਮੈਂ ਉਹਨਾਂ ਨੂੰ ਪਤਾ ਨਹੀਂ ਉਦੋਂ ਕਿਸ ਮੂਡ 'ਚ ਬੈਠਾ ਸੀ, ਮੈਂ ਕਦ ਮਤਲਬ ਟੀਚਰ ਸੀ ਨਹੀਂਗਾ, ਮੇਰਾ ਜੀ ਕਰਦਾ ਸੀ ਕਦੀ ਟੀਚਰ ਬਣਨ ਨੂੰ, ਪਰ ਮੈਂ ਮੈਂ ਤਾਂ ਵਕਾਲਤ ਕਰ ਰਿਹਾ ਪਿਛਲੇ ਪੈਂਤੀ ਛੱਤੀ ਸਾਲ ਤੋਂ। ਮੈਂ ਉਹਨਾਂ ਨੂੰ ਕਿਹਾ ਕੱਲ੍ਹ ਯਾਰ ਸੀਪੀਸੀ ਦੀ ਕਿਤਾਬ ਸਾਡੇ ਕੋਡ ਆਫ ਸਿਵਲ ਪ੍ਰੋਸੀਜਰ ਤੇ ਕਨਸਟੀਟਿਊਸ਼ਨ ਦੀ ਲੈ ਕੇ ਆਇਆ ਜੇ, ਬੇਅਰ ਐਕਟ ਤੁਹਾਡੇ ਕੋਲ ਹੈਗੇ ਨੇ? ਕਹਿੰਦੇ ਹੈਗੇ ਨੇ। ਮੈਂ ਕਿਹਾ ਕੱਲ੍ਹ ਉਹ ਲੈ ਆਇਆ ਜੇ, ਮੈਂ ਪੜ੍ਹ ਕੇ ਆਊਂ, ਤੁਹਾਨੂੰ ਕੱਲ੍ਹ ਤੋਂ ਪੜ੍ਹਾਇਆ ਕਰੂੰ। ਉਹ ਦੋ ਬੱਚਿਆਂ ਨੂੰ ਪੜ੍ਹਾਉਣ ਲੱਗਾ ਜੀ, ਪੰਜ ਸੱਤ ਦਿਨਾਂ ਬਾਅਦ ਮੈਨੂੰ ਲੱਗਾ ਵੀ ਦੋਵਾਂ ਨੂੰ ਵੀ ਪੜ੍ਹਾਉਣਾ ਹੀ ਹੈ, ਇਸ ਤਰ੍ਹਾਂ ਦੇ ਹੋਰ ਵੀ ਕਈ ਹੋਣੇ ਨੇ। ਫਿਰ ਮੈਂ ਇੱਕ ਮੈਸੇਜ ਜਿਹਾ ਕੀਤਾ, ਮੇਰੇ ਕੋਲ ਪੱਚੀ ਤੀਹ ਚਾਲੀ ਬੰਦੇ ਆ ਗਏ, ਉਹਨਾਂ ਦੇ ਸੁਨੇਹੇ ਆਏ। ਮੈਨੂੰ ਉਦੋਂ ਵੀ ਬਹੁਤ ਦੁੱਖ ਹੋਇਆ ਸੀਗਾ। ਤੁਸੀਂ ਦੇਖੋ, ਤੁਸੀਂ ਇੱਕ ਮੈਸੇਜ ਕਰਦੇ ਜੀ, ਚਾਲੀ ਬੱਚਿਆਂ ਦੀ ਆਸ ਜਾਗ ਕਰਤੀ, ਤੁਹਾਡੇ ਕੋਲ ਵੀਹ ਨੂੰ ਪੜ੍ਹਾਉਣ ਦਾ ਸਾਧਨ ਸੀਗੇ ਉਦੋਂ, ਤੇ ਵੀਹ ਦੀ ਆਸ ਤੁਸੀਂ ਜੰਮਣ ਤੋਂ ਪਹਿਲਾਂ ਹੀ ਮਾਰਤੀ। ਉਹ ਦੁੱਖ ਜ਼ਿਆਦਾ ਸੀ, ਖੁਸ਼ੀ ਮੈਨੂੰ ਘੱਟ ਸੀਗੀ। ਮੈਂ ਕਲਾਸ ਸ਼ੁਰੂ ਕਰਤੀ, ਪਰ ਬਹੁਤ ਲੋਕਾਂ ਨੇ ਮੇਰੀ ਸਪੋਰਟ ਕੀਤੀ, ਬੜੇ ਲੋਕਾਂ ਨੇ ਉਹਨੂੰ ਕਿਹਾ ਕਿ ਕਹਿੰਦੇ ਨੇ ਨਾ ਵੀ ਮਤਲਬ ਹੱਲਾਸ਼ੇਰੀ ਦਿੱਤੀ, ਉਹ ਹੱਲਾਸ਼ੇਰੀ ਨਾਲ ਫਿਰ ਤੁਰਿਆ ਰਿਹਾ ਮੈਂ ਜੀ। ਫਿਰ ਪੰਜਾਬ ਪਿਛਲੀ ਵਾਰੀ ਹਰਿਆਣੇ ਦੇ ਵਿੱਚ ਗਿਆਰਾਂ ਬਾਰਾਂ ਬੱਚੇ ਸੀ ਮੇਰੇ ਜਦੋਂ ਉਹਨਾਂ ਦਾ ਉਹਨਾਂ ਨੇ ਮੇਰੇ ਨਾਲ ਜਿਹੜੀ ਕਲਾਸ 'ਚ ਉਦੋਂ ਚੱਲ ਰਿਹਾ ਸੀ, ਕਿਉਂਕਿ ਵਿੱਚੋਂ ਕਰੋਨਾ ਆ ਗਿਆ, ਕੁਛ ਬੱਚਿਆਂ ਨੂੰ ਘਰੇ ਜਾਣਾ ਪੈ ਗਿਆ, ਕੋਈ ਵਿਆਹਿਆ ਪਰਨਾਇਆ ਗਿਆ, ਕਿਸੇ ਨੂੰ ਕੋਈ ਹੋਰ ਤੰਗੀ ਤੁਰਸ਼ੀ ਆ ਗਈ ਹੋਣੀ ਹੈ, ਤੇ ਉਹ ਉਹਦੇ ਬਾਅਦ ਫਿਰ ਥੋੜ੍ਹੇ ਜ਼ਿਆਦਾ ਵੀਹ ਪੱਚੀ ਬੱਚੇ ਹੋ ਗਏ ਮੇਰੇ ਕੋਲ। ਉਹਨਾਂ ਵਿੱਚੋਂ ਹੁਣ ਬਾਰਾਂ ਤੇਰਾਂ ਜੱਜ ਲੱਗ ਗਏ ਨੇ। ਬਾਰਾਂ ਤੇਰਾਂ ਵਿੱਚੋਂ ਅੱਠ ਤਾਂ ਇਹੋ ਜਿਹੇ ਨੇ ਜਿਹੜੇ ਤੁਸੀਂ ਵੇਖਿਆ ਉਹਨਾਂ ਦਾ ਸੋਚ ਹੀ ਨਹੀਂ ਸਕਦੇ ਵੀ ਕਦੀ ਅਸੀਂ ਇੱਥੇ ਵੀ ਪਹੁੰਚ ਜਾਵਾਂਗੇ, ਪਰ ਉਹਨਾਂ ਦੀ ਲਗਨ ਤੇ ਸੁਪਨਾ ਸੀ ਨਾ, ਚਲੋ ਥੋੜ੍ਹਾ ਜਿਹਾ ਤੁਸੀਂ ਸਾਥ ਦਿੱਤਾ ਤੇ ਤੁਸੀਂ ਉਹ ਅੱਗੇ ਤੁਰ ਗਏ।
ਇਹੀ ਸਵਾਲ ਸੀਗਾ ਕਿ ਕ੍ਰਾਈਟੇਰੀਆ ਕੀ ਰਹਿੰਦਾ ਹੈ ਜਦੋਂ ਬੱਚੇ ਇੱਥੇ ਪੜ੍ਹਨ ਦੇ ਲਈ ਤੁਹਾਡੇ ਕੋਲ ਅਪਰੋਚ ਕਰਦੇ ਨੇ? ਤੁਸੀਂ ਕੋਈ ਟੈਸਟ ਲੈਂਦੇ ਹੋ ਉਹਨਾਂ ਦਾ, ਕੁਛ ਉਹਨਾਂ ਦੀ ਇੰਟਰਵਿਊ ਕਰਦੇ ਹੋ ਕਿ ਹਾਂ ਤੁਹਾਨੂੰ ਲੱਗਦਾ ਕਿ ਇਹ ਬੱਚੇ ਦੇ ਉੱਤੇ ਜੇ ਮੈਂ ਮਿਹਨਤ ਕਰੂੰਗਾ ਤਾਂ ਇਹ ਰਿਜ਼ਲਟ ਦੇਣ ਦੇ ਵਿੱਚ ਮੈਨੂੰ ਕਾਮਯਾਬ ਰਹੂਗਾ?
ਹਾਂਜੀ, ਬਸ ਇੱਕ ਚੀਜ਼ ਦੇਖਣੀ ਹੁੰਦੀ ਕਿ ਇਹ ਬੱਚਾ ਨਾ ਸੀਰੀਅਸ ਹੈ ਥੋੜ੍ਹਾ ਜਿਹਾ। ਦੇਖੋ ਹੁਣ ਤਾਂ ਮੁਸ਼ਕਿਲ ਹੋਵੇਗੀ ਮੈਨੂੰ, ਹੁਣ ਤਾਂ ਮਤਲਬ ਜਿਵੇਂ ਹੁੰਦਾ ਨਾ ਪੂਰੇ ਪੰਜਾਬ 'ਚ ਜਾਂ ਹਰਿਆਣੇ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਲੋਕਾਂ ਨੂੰ ਆਸ ਜਾਗੀ ਕਿ ਇਹਦੇ ਕੋਲ ਜਾਵਾਂਗੇ ਤੇ ਪਤਾ ਨਹੀਂ ਕੀ ਜਾਦੂ ਦੀ ਛੜੀ ਹੈ। ਹੈ ਨਹੀਂ, ਮੈਂ ਤੁਹਾਡੇ ਸਾਹਮਣੇ ਕਹਿੰਦਾ ਕਿ ਕੋਈ ਜਾਦੂ ਦੀ ਛੜੀ ਨਹੀਂ ਮੇਰੇ ਕੋਲ, ਕੁਛ ਨਹੀਂ ਮੇਰੇ ਕੋਲ ਵੀ। ਉਹ ਮਤਲਬ ਮੇਰੇ ਕੋਲ ਥੋੜ੍ਹੀ ਜਿਹੀ ਲਗਨ ਹੈ ਤੇ ਬਾਕੀ ਤੁਹਾਡੀ ਲਗਨ ਹੈ। ਜੇ ਤੁਹਾਡੇ ਕੋਲ ਨੱਬੇ ਪਰਸੈਂਟ ਲਗਨ ਹੈ ਨਾ ਤਾਂ ਮੇਰੇ ਕੋਲ ਦਸ ਪਰਸੈਂਟ ਹੈਗੀ। ਮੈਂ ਵੀ ਡੈਡੀਕੇਟਡ ਹੈਗਾ, ਪਰ ਮੈਂ ਦਸ ਹਾਂ ਤੇ ਤੁਸੀਂ ਨੱਬੇ ਜੇ। ਜਿਹੜਾ ਨੱਬੇ ਪਰਸੈਂਟ ਡੈਡੀਕੇਟਡ ਹੈ ਨਾ, ਉਹ ਤਾਂ ਕਰ ਜੂਗਾ ਕਾਮਯਾਬ, ਉਹਨੂੰ ਤਾਂ ਦਸ ਨਾਲ ਉਹ ਸੌ ਦਾ ਹੋ ਜਾਏਗਾ। ਜਿਹੜਾ ਅੱਸੀ ਆਇਆ ਤੇ ਨੱਬੇ ਨਾਲ ਨਹੀਂ ਉਹਨੇ ਕਾਮਯਾਬ ਹੋਣਾ। ਇਸ ਕਰਕੇ ਉਹਨਾਂ ਦੀ ਡੈਡੀਕੇਸ਼ਨ, ਉਹਨਾਂ ਦੀ ਲਗਨ ਦੇਖਣੀ ਪੈਂਦੀ ਹੈ। ਉਹ ਫਿਰ ਕਈ ਵਾਰੀ ਨਾ ਹੁਣ ਜਿਵੇਂ ਅੱਜ ਕੱਲ੍ਹ ਵੇਖਿਆ ਮੈਂ, ਇੰਨੀ ਓਵਰ ਐਕਸਾਈਟਮੈਂਟ ਹੋਈ ਹੈ, ਮੈਂ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੁੰਦਾ ਜੀ, ਮਤਲਬ ਮੈਂ ਮਿਸ ਕਾਲ, ਮਤਲਬ ਰਾਤ ਪੌਣੇ ਦੋ ਵਜੇ ਤੱਕ ਮੈਂ ਕਾਲ ਦੇ ਜਾਂ WhatsApp ਦੇ ਜਵਾਬ ਦਿੱਤੇ ਰਾਤ ਵੀ। ਉਹ ਓਵਰ ਐਕਸਾਈਟਮੈਂਟ ਹੈ। ਉਹ ਹੁਣ ਪੰਦਰਾਂ ਵੀਹ ਦਿਨਾਂ ਦੇ ਵਿੱਚ ਫਿਰ ਕੁਝ ਸੀਰੀਅਸ ਸੀਰੀਅਸ ਬੱਚੇ ਰਹਿ ਜਾਣਗੇ, ਉਹ ਫਿਰ ਮੈਨੂੰ ਅਪਰੋਚ ਕਰਨਗੇ। ਹੁਣ ਤਾਂ ਉਹ ਕਰੀ ਜਾਂਦੇ ਨੇ, ਮੈਂ ਉਹਨਾਂ ਨੂੰ ਕਹਿਣਾ ਦਸ ਪੰਦਰਾਂ ਦਿਨਾਂ ਬਾਅਦ ਕਰਿਆ ਜੇ, ਹਜੇ ਮੇਰੇ ਕੋਲ ਟਾਈਮ ਤਾਂ ਥੋੜ੍ਹਾ ਹੈ। ਫਿਰ ਉਹਨਾਂ ਵਿੱਚੋਂ ਛਾਂਟਣੇ ਪੈਂਦੇ ਨੇ ਜੀ। ਪਰ ਮੇਰੀ ਕੋਸ਼ਿਸ਼ ਹੋਵੇਗੀ ਕੋਈ ਨਿਰਾਸ਼ ਨਾ ਹੋਵੇ, ਜਿੰਨਾ ਕੁ ਮੈਂ ਮੈਕਸੀਮਮ ਕਰ ਸਕਾਂਗਾ।